ਸਤਿ ਸ੍ਰੀ ਅਕਾਲ ਜੀ ਭੈਣਾਂ ਭਰਾਵਾਂ ਨੂੰ, ਜਿੱਥੇ ਵੀ ਹੋ ਤੁਸੀਂ ਰਾਜੀ ਖੁਸ਼ੀ ਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਤੁਸੀਂ ਠੀਕ ਆ? ਸਾਰੇ ਵਧੀਆ ਜੀ, ਠੀਕ ਠਾਕ। ਦੱਸਿਓ ਸਾਰੇ ਜਾਣੇ ਕਿਵੇਂ? ਅਸੀਂ ਤਾਂ ਵਧੀਆ ਜੀ।
ਹੋਰ ਠੀਕ ਠਾਕ ਹੋ ਭੈਣ ਭਰਾ ਸਾਰੇ? ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਮੈਨੂੰ ਨਾ ਗੱਲ ਥੋੜ੍ਹੀ ਜਿਹੀ ਚੇਤੇ ਆਈ ਸੀਗੀ, ਰਾਤ ਵੀ ਮੈਂ ਪਿਆ ਸੋਚੀ ਜਾਂਦਾ ਸੀ ਵੀ ਜਿਵੇਂ ਆਪਾਂ ਕੋਈ ਵੀ ਆਪਾਂ ਕਾਰੋਬਾਰ ਘਰੇ ਕੋਈ ਪ੍ਰੋਗਰਾਮ ਨਵਾਂ ਰੱਖਣਾ ਜਾਂ ਕਿਵੇਂ ਸੋਚਣਾ ਹੈ ਨਾ, ਤੇ ਉਹ ਹੌਲੀ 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 ਜੇ ਆਪਾਂ ਉਹ ਪ੍ਰੋਗਰਾਮ ਨੂੰ ਅਗਾਂਹ ਵਧਾਉਂਦੇ ਹਾਂ ਨਾ, ਤੇ ਹਰ ਇੱਕ ਇੱਕ ਕਦਮ ਆਪਾਂ ਨੂੰ ਸੋਚ ਕੇ ਅਗਾਂਹ ਚੱਲਣਾ ਪੈਂਦਾ। ਨਹੀਂ ਕਿੱਥੇ ਸਾਹ ਸੋਟਾ ਸਿੱਧਾ ਮਾਰ ਦਿੰਦੇ ਹੁੰਦੇ ਸੀ ਹੈ ਨਾ, ਵੀ ਕੁਛ ਨਹੀਂ ਹੁੰਦਾ, ਵੀ ਆਹ ਪ੍ਰੋਗਰਾਮ ਰੱਖਿਆ ਆਪਣੇ ਉਸ ਹਿਸਾਬ ਨਾਲ ਵੀ ਆਪਾਂ ਇਕੱਠ ਇੰਨਾ ਰੱਖਣਾ ਹੈ ਨਾ, ਤੇ ਇੰਨੇ ਇੰਨੇ ਆਪਾਂ ਕਹਿਣੇ ਆ, ਜੇ ਇੱਕ ਨੂੰ ਕਿਹਾ ਤਾਂ ਇੱਕ ਦੇ ਨਾਲ ਦੋ ਦੋ ਆਉਣਗੇ, ਤੇ ਹੁਣ ਖਰਚ ਜਾਣੀ ਕਿ ਉਹ ਵੱਧ ਤੋਂ ਵੱਧ ਦੁੱਗਣਾ ਹੁੰਦਾ ਜਾਂਦਾ ਹੈ ਨਾ। ਤੋ ਇਸ ਕਰਕੇ ਵੀ ਇਹਦੇ 'ਚ ਵੀ ਥੋੜ੍ਹਾ ਜਿਹਾ ਆਪਾਂ ਨੂੰ ਗੁਰੇਜ਼ ਕਰਨਾ ਜ਼ਰੂਰੀ ਹੈ। ਤੇ ਅਸੀਂ ਅੱਜ ਕੱਲ੍ਹ ਕਰਮਜੀਤ ਦਾ ਬਰਥਡੇ ਅਸੀਂ ਨਹੀਂ ਮਨਾ ਸਕੇ ਨਾ, ਕਿਸੇ ਕਈ ਕਾਰਨਾਂ ਕਰਕੇ, ਤੇ ਕਿਉਂ ਸਾਡੇ ਕੋਲ ਸਮਾਂ ਘੱਟ ਸੀਗਾ, ਕਿਉਂ 1:30 ਵਜੇ ਮੈਂ ਆਇਆ ਤੇ 3, 3:30 ਬੱਚੇ ਆਏ, 4 ਵਜੇ ਇਹਨਾਂ ਨੂੰ ਟਿਊਸ਼ਨ 'ਤੇ ਛੱਡ ਕੇ ਆਇਆ, 6 ਵਜੇ ਵਾਪਸ ਲੈ ਕੇ ਆਇਆ। ਉਦੋਂ ਨੂੰ ਫਿਰ ਕਰਮਜੀਤ ਦਾ ਨਹੀਂ ਮੈਂ ਰੋਟੀ ਪਾਣੀ ਦਾ ਟਾਈਮ ਹੁਣ ਕੀ ਤੇ ਫੇਰ ਸਹੀ, ਫਿਰ ਇਸ ਕਰਕੇ ਅਸੀਂ ਨਹੀਂ ਮਨਾ ਸਕੇ। ਅੱਜ ਵਿਚਾਰੀ ਢਿੱਲਾ ਜਿਹਾ ਮੂੰਹ ਕਰਕੇ ਬੈਠੇ ਆ ਨਾ। ਤੇ
ਜਿੰਨੇ ਵੀ ਭੈਣ ਭਰਾਵਾਂ ਨੇ ਵਧਾਈਆਂ ਦਿੱਤੀਆਂ, ਸਾਰਿਆਂ ਦਾ ਧੰਨਵਾਦ। ਸਾਰਿਆਂ ਨੇ ਕਿਹਾ ਸੀ ਹੈਪੀ ਬਰਥਡੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਸਾਰੇ ਭੈਣ ਭਰਾ ਜੁੜੇ ਰਹੋ। ਪੂਰੀ ਵੀਡੀਓ ਸਾਰੇ ਜਾਣੇ ਭੈਣ ਭਰਾ ਜ਼ਰੂਰ ਵੇਖਿਆ ਕਰੋ, ਬਸ ਇਹੀ ਆ। ਬਹੁਤ ਧੰਨਵਾਦ।
ਭੈਣਾਂ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਹੈ। ਬਹੁਤ ਬਹੁਤ YouTube family ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸਾਰੇ ਠੀਕ ਠਾਕ ਨੂੰ? ਤੇ ਅੱਜ ਅਸੀਂ ਇੱਕ ਗੱਲ ਮੇਰੇ ਮਨ 'ਚ ਵੀ ਆਉਂਦੀ, ਉਹ ਹੁਣ ਥੋੜ੍ਹੀ ਥੋੜ੍ਹੀ ਮੈਂ ਭੁੱਲਿਆ, ਤੋਂ ਅਗਲੇ ਬਲੌਗ ਨਾਲ ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਤੇ ਅੱਜ ਮੈਂ ਇੱਕ ਹੋਰ ਦੱਸਣਾ ਚਾਹੁੰਦਾ ਵੀ ਕੱਲ੍ਹ ਮੈਂ ਇੱਧਰ ਨੂੰ ਗੇੜਾ ਕੱਢਿਆ ਸੀਗਾ, ਚੁਰਸਤੇ ਦੇ ਵਿੱਚ ਇੱਕ ਸਣ ਦੀ ਗੁੱਟੀ 'ਤੇ ਜਿੰਦਾ ਲੱਗਾ, ਉਹਦੇ ਵਿੱਚ ਚਾਬੀ, ਤੇ ਜਿੰਦਾ ਵੀ ਐਡਾ ਮੋਟਾ ਸੀਗਾ, ਜਿਵੇਂ ਆਮ ਜਿੰਦੇ ਵਰਗੇ ਨੀ ਮੋਟੇ ਜਿਹੇ ਹੁੰਦੇ ਗੋਲ ਜਿਹੇ, ਉਹਦੇ ਵਰਗਾ ਸੀ। ਕੁੜੇ ਜੋੜੀ ਸੰਜੋਗ ਖੋਲ੍ਹਦੇ ਲੋਕੀ ਚੁਰਸਤੇ 'ਚ ਰੱਖ ਕੇ ਸਣ ਦੀ ਗੁੱਟੀ ਤੇ ਜਿੰਦਾ।
ਹੂੰ।
ਹੋਰ ਮੈਂ ਵੀ ਖੜ ਗਿਆ, ਇੱਕ ਸਕੂਟਰ ਵਾਲਾ ਖੜ ਗਿਆ, ਇੱਕ ਉਹ ਪੈਦਲ ਆਉਂਦਾ ਸੀ ਉਹ ਖੜ ਗਿਆ। ਉਹ ਚੜ੍ਹਦੇ ਪਾਸੇ ਨੂੰ ਜਿੰਦੇ ਦਾ ਮੂੰਹ ਕੀਤਾ ਸੀ ਤੇ ਸਣ ਦੀ ਬੂਟੀ ਐਸ ਲੋਟ ਆਈ ਰੱਖੀ ਸੀਗੀ ਚੜ੍ਹਦੇ ਪਾਸੇ ਨੂੰ, ਵੀ ਜਿਹੜੇ ਸੰਜੋਗ ਖੋਲ੍ਹਦੇ ਹੁੰਦੇ ਆ।
ਹਮ।
ਤੇ ਉਹ ਹੁਣ ਜਿਹੜੀ ਸਾਡੀ ਤਿੰਨਾਂ ਦੀ ਇੱਛਾ ਸੀ ਵੀ ਦੋ ਤਾਂ 250-300 ਦਾ ਤਾਂ ਜਿੰਦਾ ਹੀ ਆ ਉਹ, ਮੇਰੇ ਹਿਸਾਬ ਨਾਲ ਜਿਹੜੇ ਮੋਟੇ ਜਿਹੇ ਜਿੰਦੇ ਹੁੰਦੇ ਆ। ਤੇ ਉਹ ਅਸੀਂ ਉਹ ਵੀ ਸੋਚੇ, ਮੈਂ ਵੀ ਸੋਚਾਂ ਵੀ ਜਿੰਦਾ ਪਿਆ, ਜਿੰਦਾ ਵਧੀਆ। ਉਹ ਮੋਟਰਸਾਈਕਲ ਵਾਲਾ ਵੀ ਕਹੇ ਯਾਰ ਜਿੰਦਾ ਤਾਂ 250-300 ਦਾ ਜਿੰਦਾ ਨਾ, ਐ ਸੰਜੋਗ ਥੋੜ੍ਹਾ ਖੁੱਲ੍ਹਦੇ ਹੁੰਦੇ, ਤਾਂ ਪਰਮਾਤਮਾ ਦੇ ਸਿਰ ਤੇ ਵੀ ਢੋ ਮੇਲਾ ਲੱਗ ਜੇ ਲੱਗ ਜੇ, ਨਹੀਂ ਨਹੀਂ।
ਹਾਂ।
ਤੇ ਉਦੋਂ ਨੂੰ ਅਜੇ ਅਸੀਂ ਤਾਂ ਵਿਉਂਤਾ ਹੀ ਕਰਦੇ ਸੀਗੇ, ਤੇ ਉਦੋਂ ਨੂੰ ਇੱਕ ਕੋਠੀ ਜੀ ਤੋਂ ਮੁੰਡਾ ਜਿਹਾ ਆਇਆ ਸਾਡੇ ਕੋਲੇ। ਉਹ ਆਂਹਦਾ ਯਾਰ ਇਸ ਤਰ੍ਹਾਂ ਕਰਕੇ ਮੈਨੂੰ ਦੂਰ ਜਾਣਾ ਪੈਣਾ ਵੀ ਇੱਕ ਮੈਂ ਜਿੰਦਾ ਭੰਨ ਬੈਠਾ। ਤੇ ਜਿਹੜਾ ਨਾਲ ਦਾ ਖੜਾ ਸੀ ਉਹ ਆਂਹਦਾ ਵੇਖ ਜਿੰਦਾ 250-300 ਦਾ ਜਿੰਦਾ ਵੇ ਕਿੰਨਾ ਵਧੀਆ, ਇਹ ਨਾ ਟੁੱਟੂਗਾ। ਕੁੜੇ ਸਾਡੇ ਖੜੇ ਖੜੇ ਜਿੰਦਾ ਚੱਕ ਕੇ ਲੈ ਗਏ। ਉਹ ਪਤਾ ਨਹੀਂ ਵੀ ਉਹਦਾ ਪਤਾ ਨਹੀਂ, ਜਿੰਦਾ ਤਾਂ ਅਸੀਂ ਦਿੱਤਾ ਸੀ ਖਿਲਾਰ।
ਨਹੀਂ, ਵਹਿਮ ਭਰਮ ਕਰਨੇ ਨਹੀਂ ਚਾਹੀਦੇ।
ਅਸੀਂ ਕਿਹਾ ਭਰਾਵਾ ਅਗਲੇ ਦਾ ਜੋੜੀ ਸੰਜੋਗ ਆ ਤੇ ਤੂੰ ਜਿੰਦਾ ਖੋਲ ਦੇ ਤੇ ਉਹਦੇ ਸੰਜੋਗ ਖੁੱਲ ਜਾਣਗੇ,
ਹਮ।
ਹਨਾ। ਤੇ ਮੈਂ ਵੀ ਇਹ ਜਿਹਾ ਕੰਮ ਬਹੁਤ ਕਰਦਾ ਰਿਹਾ। ਅਸੀਂ ਵੀ ਸਣ ਦੀਆਂ ਗੁੱਟੀਆਂ ਰੱਖ, ਬੁਰਾ ਹਾਲ, ਬੋਕੇ ਦਿਹਾੜੇ। ਇੱਕ ਮਾਤਾ ਦਾ ਉਹ ਜਿਹਾ ਸੁਭਾਅ ਹੁੰਦਾ ਸੀ, ਮੇਰੇ ਚਿੱਤ 'ਚ ਇਉਂ ਸੀ ਵੀ ਜੇ ਕੋਈ ਆ ਗਿਆ ਤੇ ਮਾਤਾ ਨਾ ਠੱਸਾ ਮਾਰ ਦੇ। ਪਹਿਲਾਂ ਤਾਂ ਵਧੀਆ ਵਧੀਆ ਗੱਲਾਂ ਕਰੀ ਜਾਂਦੀ, ਐਂਡ ਤੇ ਆ ਕੇ ਜਦੋਂ ਉਹ ਗੱਲਾਂ ਕਰਦੇ ਕਰਦੇ ਨਾ, ਕਈ ਵਾਰੀ ਵੱਡਾ ਬੰਦਾ ਉਹ ਗੱਲ ਸੱਚੀ ਮੂੰਹ 'ਚੋਂ ਨਿਕਲ ਜਾਂਦੀ, ਨਹੀਂ ਰੁਕਦੀ। ਤੇ ਇਸ ਕਰਕੇ ਵੀ ਮੈਂ ਵੀ ਬਹੁਤ ਬਹਿਣ ਬੁਹਾਏ ਆ ਵਿਆਹ ਦੀ ਖਾਤਰ, ਇਹ ਨਹੀਂ ਗੱਲ ਕੋਈ।
ਹਮ।
ਤੇ ਇੱਕ ਮੈਂ ਪਹਿਲਾਂ 10-10 ਰੁਪਈਏ ਦੇ ਬਿਸਕੁਟ ਲਿਆਉਂਦਾ ਹੁੰਦਾ ਸੀ ਜਦੋਂ ਵੇਖਣ ਵਾਲੇ ਆਏ, ਤੇ ਇੱਕ ਮੈਨੂੰ ਦੂਰੋਂ ਆਏ ਆ ਵੇਖਣ ਵਾਲੇ, ਉਹ ਆ ਉਹਨਾਂ ਦੀ ਬਾਬਤ ਮੈਂ ਸੋਚਿਆ, ਮੈਂ ਕਿਹਾ 17 ਦਾ ਪੈਕਟ ਲੈ ਲਈਏ। ਪੁੱਛਿਆ 17 ਦਾ, ਜਿਹੜੇ ਵਿੱਚ ਕਰੀਮ ਜਿਹੀ ਭਰੀ ਹੁੰਦੀ ਬਿਸਕੁਟਾਂ ਦੇ ਵਧੀਆ ਪੈਕਟ, ਜਿਹੜੇ ਆਪਾਂ ਉਹਦੇ ਬਰਥਡੇ ਤੇ ਲਿਆਏ ਸੀਗੇ ਨੰਨੂ ਦੇ।
ਹਮ।
ਉਹ ਜਿਹਾ ਮੈਂ ਪੈਕਟ ਲਿਆਇਆ, ਨਾਲੇ ਮੈਂ ਉਹਨਾਂ ਦੇ ਮੂੰਹ ਵੱਲ ਵੇਖੀ ਜਾਵਾਂ, ਨਾਲੇ ਉਹ ਗਰਾ ਕਰ ਖਾਈ ਜਾਣ। ਮੈਂ ਕਿਹਾ ਅੱਗੇ 10-20 ਦੇ ਨਿੱਤ ਬਿਸਕੁਟ ਖਾ ਕੇ ਮੁੜਦੇ ਸੀ। ਤੇ ਉਹ ਮਾਤਾ ਨੂੰ ਆਂਹਦੇ ਵੀ ਮਾਤਾ ਦੂਜਾ ਘਰ ਬਾਰ ਵੀ ਠੀਕ ਹੈ, ਮੁੰਡਾ ਵੀ ਪਸੰਦ ਆ, ਇਹ ਆ ਉਹ ਆ, ਤੇ ਤੁਸੀਂ ਕੱਲ੍ਹ ਨੂੰ ਕੀ ਕਰਨਾ ਵੀ ਕੋਈ ਮੰਗ ਤੁਹਾਡੀ ਜਾਂ ਨਾ ਕਿਵੇਂ ਹੈ? ਤੇ ਉਹ ਮਾਤਾ ਕਹਿੰਦੀ ਵੀ ਸਾਨੂੰ ਤਾਂ ਰੋਟੀ ਪੱਕਦੀ ਹੋ ਜੇ, ਮੈਂ ਤਾਂ ਜਿਹੜੇ ਚਾਰ ਦਿਹਾੜੇ ਸੌਖੇ ਉਹ ਲੰਘਾ ਜਾ।
ਹਮ।
ਚਲੋ ਭਾਈ ਖਾ ਕੇ 90 ਦੇ ਬਿਸਕੁਟ ਉਹ ਚੱਲਦੇ ਬਣੇ, ਭਾਂਡਾ ਟੀਂਡਾ ਸਾਂਭਿਆ ਹੈਂ। ਫਿਰ ਸੋਚਿਆ ਵੀ ਆਥਣੇ ਸੁਨੇਹਾ ਆਊਗਾ, ਤੇ ਉਹ ਨੰਬਰ ਵੈਸੇ ਸਾਰੇ ਦੇ ਜਾਂਦੇ ਸੀ। ਚਲੋ ਜੀ ਅਸੀਂ ਫੋਨ ਕੀਤਾ, ਬਾਈ ਕਿਵੇਂ ਆ ਵੀ ਤੁਸੀਂ ਦੱਸਿਆ ਨਹੀਂ ਕੁਛ। ਤੇ ਉਹ ਆਂਹਦੇ ਵੀ ਨਹੀਂ ਅਜੇ ਨਾ ਕੋ ਦੂਜਾ ਕੁੜੀ ਦਾ ਮਾਮਾ ਗਿਆ ਵਾ ਬਾਹਰ, ਜਦੋਂ ਆਇਆ ਉਹ ਫੇਰ ਅਸੀਂ ਆਵਾਂਗੇ। ਫਿਰ ਮੈਂ ਮਾਤਾ ਨੂੰ ਮੈਂ ਕਿਹਾ, ਮਾਤਾ, 17 ਦੇ ਅੱਜ ਖਾ ਕੇ 17 ਦੇ ਫੇਰ ਆ ਜਾਣ, ਕੀ ਪਤਾ ਕਿੰਨੇ ਕੁ ਹੋਣਗੇ, ਤੇ ਵੇਖੀ ਜਾਓ। ਮੈਂ ਤਾਂ ਝਾਕ ਝੂਕ ਜਮਾਂ ਲਾਹਤੀ ਸੀ। ਮੈਂ ਨਹੀਂ ਇਹ ਗੱਲ ਦਾ ਟਾਈਟ ਲਿਆ ਸੀ ਵੀ ਮੈਂ ਪਹਿਲੀ ਤਾਂ ਗੱਲ ਮੈਨੂੰ ਚਿੱਤ 'ਚ ਹੀ ਨਹੀਂ ਵੀ ਮੈਂ ਵਿਆਹ ਜਾਊਂਗਾ। ਕਿਉਂ ਅਗਲਾ ਸੌ ਧੀ ਬਾਤ, ਧੀ ਪੁੱਤ ਦੀ ਬਾਤ ਸੌ ਥਾਂ ਵੇਂਹਦਾ ਨਾ। ਤੇ ਫਿਰ ਹੌਲੀ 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 ਵੀ ਢੋ ਮੇਲਾ ਇੱਧਰ ਲੱਗ ਗਿਆ। ਤੇ ਬਾਕੀ ਗੱਲ ਕਰਮਜੀਤ ਨੇ ਆਉਣਾ ਸੀਗਾ ਇੱਥੇ, ਇਹ ਵਧੀਆ ਸੀ। ਤੇ ਚਲੋ ਹੌਲੀ ਹੌਲੀ ਬਾਈ ਰਿਸ਼ਤੇ ਜਿਹੜੇ ਕਰਾਉਂਦੇ ਆ ਜਾਂ ਵੇਂਹਦੇ ਆ ਹਨਾ, ਇੱਕ ਹੁੰਦੇ ਆ ਜਿਹੜੇ ਪੈਸੇ ਜੇ ਲੈਂਦੇ ਰਿਸ਼ਤਾ ਕਰਾਉਂਦੇ, ਏਜੰਟ ਜੇ ਬਣੇ। ਉਹ ਵੀ ਇੱਕ ਮੇਰੇ ਕੋਲੇ ਆਇਆ ਸੀ, ਮਾਤਾ ਗਈ ਵੀ ਸੀ ਮੋਗੇ ਨੂੰ, ਮੈਂ ਇਕੱਲਾ ਹੀ ਸੀ ਘਰੇ। ਉਹ ਆ ਕੇ ਸਕੂਲ ਕਿਸੇ ਨੇ ਦੱਸ ਪਾਤੀ ਵੀ ਇਸ ਤਰ੍ਹਾਂ ਕਰਕੇ ਯਾਰ ਉਹਦਾ ਆਪਾਂ ਘਰ ਜ਼ਰੂਰ ਵਸਾਉਣਾ ਜੇ ਕੋਈ ਹੋਵੇ ਲੋੜਵੰਦ। ਉਹ ਮੇਰੇ ਕੋਲੇ ਆ ਗਿਆ ਲੈ ਕੇ ਤੇ ਅਸੀਂ ਬੈਠੇ ਮੰਜਾ ਡਾਹ ਕੇ ਤੇ ਬਹਿ ਗਏ। ਮੈਂ ਕਿਹਾ, ਬਾਈ ਜੀ ਚਾਹ? ਉਹ ਕਹਿੰਦਾ, ਨਹੀਂ ਯਾਰ ਚਾਹ ਨਹੀਂ ਪੀਣੀ, ਅੱਗੇ ਬਹੁਤ ਟਾਈਮ ਲੱਗ ਗਿਆ। ਤੇ ਹਾਂ ਬਾਈ, ਕਿੰਨੀ ਜ਼ਮੀਨ ਜਾਇਦਾਦ ਆ? ਬਾਈ ਇੰਨੀ ਆ। ਕੀ ਨਾਂ ਆ ਨਾ, ਕਿੰਨੇ ਭਰਾ? ਇਕੱਲਾ ਹੀ ਆ। ਭੈਣ ਕਿੰਨੇ ਆ? ਇੱਕ ਆ। ਉਹ ਬਾਈ ਨੂੰ ਮੈਂ ਕੀਮਤ ਹੀ ਪੁੱਛ ਲਈ, ਮੈਂ ਕਿਹਾ, ਬਾਈ ਤੁਹਾਡਾ ਕੀ ਰੇਟ ਹੁੰਦਾ ਵੀ ਕੁੜੀ ਵਾਲਿਆਂ ਤੋਂ ਵੀ ਲੈਂਦੇ ਕਿ ਮੁੰਡੇ ਵਾਲਿਆਂ ਤੋਂ ਲੈਂਦੇ? ਉਹ ਆਂਹਦਾ ਵੀ ਅਸੀਂ ਮੁੰਡੇ ਵਾਲਿਆਂ ਤੋਂ ਵੀ ਲੈ ਲੈਂਦੇ ਤੇ ਕੁੜੀ ਵਾਲਿਆਂ ਤੋਂ ਵੀ। ਮੈਂ ਕਿਹਾ ਵੀ ਕਿੰਨੇ ਪੈਸੇ ਲੱਗਣਗੇ ਅੰਦਾਜ਼ਾ? ਮੈਨੂੰ ਆਂਹਦਾ ਲੱਖ ਰੁਪਈਆ। ਮੈਂ ਕਿਹਾ, ਬਾਈ ਚਾਹ ਪੀ ਲਈ ਆ? ਆਂਹਦਾ ਹਾਂ। ਮੈਂ ਕਿਹਾ, ਬਾਈ ਫੇਰ ਜਾ ਤੂੰ। ਆਂਹਦਾ ਕਿਉਂ? ਮੈਂ ਕਿਹਾ ਵੀ ਲੱਖ ਤਾਂ ਅਸੀਂ ਊਂ ਨਹੀਂ ਵੇਖਿਆ, ਲੱਖ ਲੈ ਕੇ ਤੂੰ ਰਾਹ ਪਵੇ ਤੇ ਅਸੀਂ ਤੇਰੇ ਮਗਰ ਜੁੱਤੀਆਂ ਘਸਾਉਂਦੇ ਫਿਰੀਏ। ਤੂੰ ਖਬਰਾਂ ਕਰਾਉਣਾ ਕਿ ਨਹੀਂ ਕਰਾਉਣਾ, ਅੱਜ ਠੱਗਾ ਠੋਰੀ ਬਾਹਲੀ ਚੱਲੀ ਆ ਬਾਈ। ਤੇ ਮੈਂ ਆਪਦੇ ਚਿੱਤ 'ਚ ਸੋਚਿਆ, ਮੈਂ ਕਿਹਾ ਵੀ ਜਿਹੜੇ ਤੰਦਰੁਸਤ ਆ, ਦਿਨ ਰਾਤ ਮਿਹਨਤ ਕਰਦੇ ਆ ਨਾ, ਉਹਨਾਂ ਦੇ ਉਹਦੇ ਪਿੱਛੇ ਦੁਨੀਆ ਕਿਉਂ ਨਹੀਂ ਲੱਗਦੀ? ਉਹ ਬਾਈ ਅੱਗੇ ਗੱਲਾਂ ਹੋਰ ਸੀ ਵੀ ਬੰਦੇ ਨੂੰ ਵੇਖ ਲੈਂਦੇ ਸੀ ਕੰਮ ਧੰਦਾ ਵਾਲਾ ਕਰਦਾ ਹਨਾ, ਅੱਗੇ ਵੀ ਕੋਈ ਇੰਨਾ ਨਸ਼ਾ ਵੀ ਨਹੀਂ ਸੀ ਅੱਗੇ। ਹੁਣ ਅਗਲਾ ਹਰੇਕ ਡਰਦਾ ਵੀ ਧੀ ਪੁੱਤ ਵਸਾ ਕੇ ਬਹਿ ਜਾ, ਖਬਰਾਂ ਨਸ਼ਾ ਕਰਦਾ। ਜਿੱਦਾਂ ਤੁਹਾਡਾ ਨਾ ਹੋਈ, ਜਿਵੇਂ ਤੇਰੇ ਨਾਲ ਹੋਈ। ਤੇ ਚਲੋ ਸਮਾਂ ਬੀਤ ਗਿਆ ਜੀ, ਵਧੀਆ ਬੀਤ ਗਿਆ, ਚਾਹੇ ਚੰਗਾ ਬੀਤ ਗਿਆ ਚਾਹੇ ਮਾੜਾ ਬੀਤ ਗਿਆ। ਜਿਹੜੀ ਹੁਣ ਆਉਣ ਵਾਲਾ ਸਮਾਂ ਜ਼ਰੂਰ ਸੋਚਣਾ ਚਾਹੀਦਾ। ਜਿਵੇਂ ਅੱਜ ਦਾ ਦਿਨ ਲੰਘ ਗਿਆ, ਇਹਨੂੰ ਛੱਡ ਦਿਓ। ਅਸੀਂ ਕੀ ਕਰਦੇ ਆ, ਜਦੋਂ ਚਾਰ ਦਿਨ ਲੰਘ ਗਿਆ ਨਾ, ਲੈ ਵੀ ਫਲਾਣੇ ਪਰਸੋਂ ਦੀ ਗੱਲ ਸੀਗੀ, ਚੌਥੇ ਦੀ ਗੱਲ ਸੀਗੀ, ਫਲਾਨਾ ਭਾਈ ਲੰਘਿਆ, ਉਹਦੇ ਕੋਲ ਇੰਨਾ ਵਧੀਆ ਸਮਾਨ ਸੀ। ਉਹ ਚਾਰਾਂ ਦਿਨਾਂ ਦੀ ਗੱਲ ਆ। ਅਸੀਂ 4 ਦਿਨ 5 ਦਿਨ ਫਿਰ ਵੀ ਪਿੱਛੇ ਨੂੰ ਚੱਲ ਜਾਂਦੇ ਹਾਂ। ਅਸੀਂ ਆਉਣ ਵਾਲਾ ਸਮਾਂ ਵੇਖੀਏ ਵੀ ਕਿੱਦਾਂ ਦਾ ਕਿੱਦਾਂ ਦਾ ਨਹੀਂ, ਹੈ ਨਾ। ਤੇ ਹੁਣ ਕਰਮਜੀਤ ਵੀ ਚੁੱਪ ਕਰਕੇ ਜੇ ਬਹਿ ਗਈ ਹੈ ਵੀ ਖਾਨੀ ਕੱਲ੍ਹ ਬਰਥਡੇ ਨਹੀਂ ਮਨਾਇਆ ਜਾ ਗਿਆ ਨਾ।
ਨਹੀਂ ਨਹੀਂ, ਬਰਥਡੇ ਤਾਂ ਆਈ ਆਉਂਦੇ ਜਾਂਦੇ ਰਹਿੰਦੇ ਆ।
ਹਾਂ ਹਾਂ।
ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ।
ਆਪਾਂ ਬਰਥਡੇ ਮਨਾਵਾਂਗੇ ਵਧੀਆ ਅਗਲੇ ਬਰਥਡੇ ਤੇ, ਹਨਾ?
ਕੀ ਪਤਾ ਹੋਣਾ ਕਿ ਨਹੀਂ ਹੋਣਾ।
ਲਾ ਹੁਣ ਨੂੰ ਐਡੀ ਛੇਤੀ ਆਪਾਂ ਇੰਗਲੈਂਡ ਚੱਲੇ ਆ,
ਹਮ। ਹਮ।
ਕੁਛ ਨਹੀਂ ਹੁੰਦਾ। ਇਹ ਨਹੀਂ ਪਤਾ ਅਗਲੇ ਬਰਥਡੇ ਤੇ ਮੈਂ ਨਾ ਹੋਵਾਂ, ਇਹ ਕੋਈ ਪਤਾ ਹੁੰਦਾ ਕਿਸੇ ਬੰਦੇ ਦਾ?
ਹਮ।
ਇਹ ਨਹੀਂ ਪਤਾ। ਇਹ ਤਾਂ ਮਰਨਾ ਸੱਚ ਆ, ਜੰਮਣਾ ਝੂਠ ਆ।
ਹਮ।
ਮੌਤੋਂ ਨਹੀਂ ਡਰੀਦਾ ਹੁੰਦਾ। ਮੌਤੋਂ ਤਾਂ ਜਦੋਂ ਇਹ ਤਾਂ ਜਦੋਂ ਆਖਰ ਨੂੰ ਇਹ ਬੁਢਾਪੇ ਮੌਕੇ ਵੀ ਆ ਸਕਦੀ ਹੈ, ਹੁਣ ਵੀ ਆ ਸਕਦੀ ਹੈ, 5-7 ਮਿੰਟਾਂ 'ਚ ਵੀ ਆ ਸਕਦੀ ਹੈ। ਇਹਦਾ ਕੋਈ ਭੇਤ ਹੈ?
ਕੋਈ ਪਤਾ ਨਹੀਂ।
ਉਹਦੇ ਰੰਗਾਂ ਨੂੰ ਉਹੀ ਜਾਣੇ। ਹੁਣ ਕਈ ਬੰਦੇ ਵਿਚਾਰੇ ਆ ਦੂਜਾ ਇੰਨੇ ਦਿਨ ਰਾਤ ਮਿਹਨਤ ਕਰਦੇ ਆ ਨਾ, ਕੋਈ ਰੋਗ ਨਹੀਂ ਹੁੰਦਾ, ਕੋਈ ਨਸ਼ਾ ਨਹੀਂ ਹੁੰਦਾ ਉਹਨਾਂ ਨੂੰ, ਤੇ ਉਹ ਫੇਰ ਵੀ ਵਿਚਾਰੇ ਪਤਾ ਹੀ ਉਦੋਂ ਲੱਗਦਾ। ਸਵੇਰੇ ਵੇਖਣ ਵੇਖਣ ਦੇ ਤਿੰਨ ਚਾਰ ਵਿਚਾਰੇ ਉੱਠ ਗਏ। ਇੱਦਾਂ ਹੀ ਵੇਖਿਆ ਵੀ ਤਾਇਆ ਵੀ ਇੱਦਾਂ ਹੀ ਚਲਿਆ ਗਿਆ।
ਹੂੰ ਹੂੰ।
ਕਈ ਬੰਦੇ ਦੇ ਹੁਣ ਕਈ ਵਾਰ ਵੀਡੀਓ 'ਚ ਵੀ ਆਪਾਂ ਵੇਖਦੇ ਆ ਨਾ, ਇੱਕ ਵੀਡੀਓ ਜੀ ਆਈ ਸੀਗੀ, ਬਾਬਾ ਮੱਥਾ ਟੇਕ ਕੇ ਤੇ ਬੈਠਣ ਹੀ ਲੱਗਾ ਸੀ ਤੇ ਨਾਲ ਹੀ ਲੁੱਟ ਗਿਆ।
ਹੂੰ ਹੂੰ।
ਇਹ ਤਾਂ ਜਿਹੜਾ ਤੁਰਿਆ ਜਾਂਦਾ, ਤੁਰ ਜਾਂਦਾ ਨਾ, ਉਹਦੇ ਮੋਤੀ ਪੁੰਨ ਕੀਤੇ ਹੁੰਦੇ ਆ। ਜਿਹੜਾ ਇਦੂ ਦਾ ਮਹਾਰਾਜ ਬੈਠਣ ਨਾਲੋਂ ਨਾ 10 ਸਾਲ ਉਮਰ ਘੱਟ ਦੇ ਦੇਵੇ, ਉਹ ਵਧੀਆ।
ਸਹੀ ਗੱਲ ਆ।
ਨਾਲ ਤਾਂ ਉਤਲੇ ਪਰੇਸ਼ਾਨ, ਨਾਲੇ ਉਹਨੇ ਤਾਂ ਹੋਣਾ ਹੀ ਹੋਣਾ। ਬਾਕੀ ਨਰਕ ਸੁਰਗ ਇੱਥੇ ਹੀ ਆ, ਇੱਥੇ ਹੀ ਸਾਰਿਆਂ ਨੇ ਵੇਖਣਾ, ਇੱਥੇ ਤੂੰ ਵੇਖਣਾ, ਇੱਥੇ ਮੈਂ ਵੇਖਣਾ। ਇੱਕ ਜੀ ਤੁਸੀਂ ਸਾਰੀ ਵੀਡੀਓ ਜ਼ਰੂਰ ਵੇਖਿਆ ਕਰੋ। ਸਾਡਾ ਨਾ ਹੁਣ ਦਿਲ ਜਿਹਾ ਟੁੱਟਦਾ ਜਾਂਦਾ। ਅੱਗੇ ਵੀ ਮੈਂ ਵੀਡੀਓ ਜ਼ਿਕਰ ਕੀਤਾ ਸੀਗਾ, ਜਾਂ ਵੀ ਤੁਹਾਡੇ ਕੋਲੇ ਵੀ ਵੀਡੀਓ ਪਹੁੰਚ ਨਹੀਂ ਰਹੀ ਜਾਂ ਕਿਸ ਤਰ੍ਹਾਂ, ਹਨਾ, ਆਏਂ ਮਨ 'ਚ ਅਸੀਂ ਸੋਚੀ ਜਾਂਦੇ, ਕਿਉਂ ਸਾਨੂੰ ਤਾਂ ਇਹਦੇ ਬਾਰੇ ਨੌਲੇਜ ਹੈ ਨਹੀਂ। ਤੇ ਚਲੋ ਫਿਰ ਵੀ ਸਾਨੂੰ ਬਹੁਤ ਆਸਰਾ, ਬਹੁਤ ਸਹਿਯੋਗ ਮਿਲੀ ਜਾਂਦਾ ਭੈਣਾਂ ਭਰਾਵਾਂ ਦਾ, ਸਾਰੀਆਂ ਭੈਣਾਂ ਦਾ, ਭਰਾਵਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ, ਵੀਰਾਂ ਦਾ, ਬਜ਼ੁਰਗਾਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਤੁਸੀਂ ਇੱਥੋਂ ਤੱਕ ਪਹੁੰਚਾਇਆ ਕੱਲ੍ਹ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਕੀ ਕਰਕੇ ਆਇਆ ਕਾਕੇ? ਕਿੱਥੋਂ ਆਇਆ?
ਖੇਡ ਕੇ ਆਇਆ।
ਕਿੱਥੋਂ ਆਇਆ?
ਉਧਰੋਂ।
ਖੇਡਦਾ ਸੀ?
ਇਹਨੂੰ ਕਰ ਗੱਲਾਂ ਬਾਤਾਂ ਤੂੰ ਵੀ ਦੋ ਚਾਰ ਖੇਤਰਾਂ ਨਹੀਂ ਗੱਲਾਂ।
ਹਾਂ, ਕੀ ਹੋ ਗਿਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਹੁਣ ਅਸੀਂ ਚੱਲੇ ਹਾਂ ਪਾਪਾ ਦੇ ਨਾਲ ਗੇੜਾ ਕੱਢਣ।
ਕਿੱਥੇ ਚੱਲੇ ਹੋ?
ਉਹ ਤੁਹਾਨੂੰ ਦਿਖਾਵਾਂਗੇ ਅਸੀਂ। ਉਹ ਡੈਡੀ ਨੂੰ ਪਤਾ ਕਿੱਥੇ ਜਾਣਾ ਸੀ।
ਕਿੱਥੇ ਚੱਲੇ ਆ?
ਸਾਈਕਲ ਤੇ ਜਾਵਾਂਗੇ ਅਸੀਂ ਤਾਂ ਆਪਦੀ।
ਪੁਲ ਬਣ ਗਿਆ?
ਹਾਂ, ਉਹ ਵੇਖ ਕੇ ਆਉਣਾ ਹੈ ਸ਼ਾਇਦ।
ਹੁਣ ਜੀ ਬਣਾਉਣ ਲੱਗੇ ਆ ਚਟਨੀ। ਚਟਨੀ ਗਈ ਸੀ ਮੁੱਕ, ਹੁਣ ਆਪਾਂ ਰਗੜ ਰਹੇ ਆ ਚਟਨੀ। ਧਨੀਆ, ਹਰੀ ਮਿਰਚ, ਲਾਲ ਮਿਰਚ, ਨੂਣ ਤੇ ਆਹ ਬਣਾਇਆ ਜੀ। ਹੁਣ ਆਪਾਂ ਹੁਣ ਚਟਨੀ ਤੁਹਾਨੂੰ ਬਣਾ ਕੇ ਵਿਖਾਉਣੇ ਆ। ਕੁੰਡੇ ਨਾਲੋਂ ਆਹ ਵਧੀਆ, ਇਹਦੇ ਨਾਲ ਛੇਤੀ ਬਣ ਜਾਂਦੀ ਹੈ, ਨਹੀਂ ਉਹਦੇ ਨਾਲ ਔਖਾ ਹੋ ਜਾਂਦਾ। ਇਹ ਆ ਹੁਣ ਵੇਖੀ ਰਗੜੀ ਦੀ, ਇਹ ਆ ਲੈ ਵੀ। ਇਹ ਤਾਂ ਹਿੱਸਾ ਬਣਿਆ ਨਾ, ਥੋੜਾ ਗੇੜਾ ਹੋਰ ਦਵਾ ਲਈਏ। ਲੈ ਬਰੇ ਗੇੜਾ ਪੱਕਾ ਹੀ ਆ ਗਿਆ।
ਨੰਨਾ।
ਆ ਲੈ ਲੈ ਲੈ,
ਮੈਂ ਉਹਨੂੰ ਧੋ ਦੇ ਕਿਰਨ, ਧੋ ਦੇ ਦੁੱਧ ਲਈ।
ਧੋ ਦਿੰਦੇ ਆ, ਆ ਪਾ ਕੇ ਆ।
ਆ ਪਾ ਕੇ ਆ ਉਹਦੇ ਚ, ਬੋਰੀ ਚ, ਬੋਰੀ ਚ ਪਾ ਕੇ ਆ।
ਆ ਵੇਖੋ ਜੀ।
ਬਹੁਤ ਵਧੀਆ ਬਣ ਗਈ, ਬਹੁਤ ਵਧੀਆ।
ਹੂੰ। ਉਹ ਨਾ ਕਰਕੇ ਹੋਰ।
ਹਾਂ ਬਸ ਬਹੁਤ। ਆ ਲੈ ਬੋਰੀ ਚ ਪਾ ਕੇ ਆ।
ਆ ਲਓ ਬਈ,
ਥੋੜਾ ਵੇਖੀ।
ਹੁਣ ਤੁਸੀਂ ਲਾਇਓ ਰੋਟੀਆਂ, ਮੈਂ ਜਾਣਾ ਖੇਡਣ। ਅੱਗੇ ਆਏ ਕਹਿਣਾ ਮੈਂ ਚੱਲਿਆ ਖੇਡਣ। ਆ ਚੱਕੋ ਬਈ। ਲਓ ਜੀ, ਆਪਾਂ ਫੇਰ ਲਿਆ ਕੇ ਲਾਤਾ ਚਾਰਜ ਹੁਣ। ਆ ਲਓ, ਹੁਣ ਗੁੰਨੋ ਆਟਾ। ਠੀਕ ਹੈ, ਇਹਨੂੰ ਤਾਂ ਕੌਲੀ 'ਚ ਤਾਂ ਨਹੀਂ ਕੱਢਣਾ।
ਮੈਂ ਕੱਢ ਦਿੰਦੀ।
ਠੀਕ ਹੈ। ਹੁਣ ਬਸ ਮੇਰੇ ਲਈ ਕੋਈ ਕੰਮ?
ਓਕੇ ਆ।
ਹੁਣ ਹਮ ਚਲੇ ਜਾਏ। ਆਹ ਗੱਲ ਏ। ਸਾਡਾ ਚੈਨਲ ਹੈਗਾ ਜੀ Zindagi zindabad, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਬਹੁਤ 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 ਸਾਰੇ ਭੈਣ ਭਰਾਵਾਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਕੱਲ੍ਹ ਨੂੰ ਬਹੁਤ ਹੀ ਅੱਛੇ ਬਲੌਗ ਨਾਲ ਅਸੀਂ ਫੇਰ ਹਾਜ਼ਰ ਹੋਵਾਂਗੇ ਤੁਹਾਡੇ ਕੋਲੇ। ਠੀਕ ਹੈ ਜੀ, ਕੱਲ੍ਹ ਨੂੰ ਫੇਰ ਮਿਲਾਂਗੇ। ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ, ਸਾਰੇ ਭੈਣਾਂ ਭਰਾਵਾਂ ਨੂੰ ਤੰਦਰੁਸਤੀ ਦੇਵੇ ਜੀ। ਠੀਕ ਹੈ ਜੀ, ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਨਾਲ, ਤਦ ਤੱਕ ਸਤਿ ਸ੍ਰੀ ਅਕਾਲ।
ਧੰਨਵਾਦ।